ਕੰਗਣਾ ਰਨੌਤ ਦੀਆਂ ਮੁਸ਼ਕਲਾਂ ਦੇ ਵਿੱਚ ਇੱਕ ਵਾਰ ਫਿਰ ਵਾਧਾ ਹੁੰਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਵਿੱਕੀ ਥੋਮਸ ਦੇ ਵੱਲੋਂ ਇੱਕ video ਸ਼ੇਅਰ ਕਰਦੇ ਹੋਏ ਸ਼ਰੇਆਮ ਧਮਕੀ ਦਿੱਤੀ ਗਈ ਹੈ। ਕੰਗਣਾ ਰਨੌਤ ਦੀ ਜੇਕਰ ਐਮਰਜੈਂਸੀ ਫਿਲਮ ਨੂੰ ਰਿਲੀਜ਼ ਕਰਦੀ ਹੈ ਤਾਂ ਉਸ ਦਾ ਅੰਜਾਮ ਬੇਹੱਦ ਮੰਦਭਾਗੀ ਹੋਵੇਗਾ। ਹਾਲਾਂਕਿ ਕੰਗਣਾ ਰਨੌਤ ਦੇ ਵੱਲੋਂ ਮਦਦ ਦੀ ਮੰਗ ਕੀਤੀ ਜਾ ਰਹੀ ਹੈ, ਜਿੱਥੇ ਇੱਕ ਪਾਸੇ ਵੱਡੇ ਪੱਧਰ ਉੱਤੇ ਕੰਗਣਾ ਰਨੌਤ ਦੀ ਇਸ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ ਹੈ। ਆਖਿਰਕਾਰ ਐਸਜੀਪੀਸੀ ਦੇ ਵੱਲੋਂ ਵੀ ਐਕਸ਼ਨ ਲਿਆ ਗਿਆ, ਨੋਟਿਸ ਲਿਆ ਗਿਆ ਕਿ ਸਿੱਖਾਂ ਦੇ ਅਕਸ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਜਿਹੇ ਦੇ ਵਿੱਚ ਇੱਕ ਚੈਨਲ ਉੱਤੇ ਇੰਟਰਵਿਊ ਦੇ ਦਰਮਿਆਨ ਕੰਗਣਾ ਰਨੌਤ ਦੇ ਵੱਲੋਂ ਕਿਸਾਨੀ ਅੰਦੋਲਨ ਨੂੰ ਲੈ ਕੇ ਵਿਵਾਦਿਤ ਬਿਆਨ ਦਿੱਤਾ ਗਿਆ, ਜਿਸ ਨੂੰ ਲੈ ਕੇ ਚਾਰੇ ਪਾਸੇ ਗੁੱਸੇ ਵਾਲਾ ਮਾਹੌਲ ਪਾਇਆ ਜਾ ਰਿਹਾ। ਤਾਂ ਇਸ ਦੇ ਵਿਚਾਲੇ ਕੰਗਣਾ ਰਨੌਤ ਦੇ ਸਿੱਧੇ ਤੌਰ ਤੇ ਧਮਕੀ ਦਿੱਤੀ ਗਈ ਹੈ ਵਿੱਕੀ ਥੋਮਸ ਦੇ ਵੱਲੋਂ ਕਿ ਆਖਿਰਕਾਰ ਜੇਕਰ ਕੋਈ ਵੀ ਸਿੱਖਾਂ ਪਾਸੇ ਇੱਕ ਉਂਗਲ ਵੀ ਕਰੇਗਾ ਤਾਂ ਉਸ ਦਾ ਹਸ਼ਰ ਬਹੁਤ ਮਾੜਾ ਹੋਏਗਾ। ਇੱਥੋਂ ਤੱਕ ਕਿ ਕੋਈ ਵੀ ਧਰਮ ਦਾ ਵਸਨੀਕ ਹੈ, ਉਸ ਦੇ ਵੱਲੋਂ ਕੰਗਣਾ ਦਾ ਵੱਡੇ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ। ਇਹ ਕਹਿਣਾ ਹੈ ਵਿੱਕੀ ਥੋਮਸ ਦੇ ਨਾਲ ਬੈਠੇ ਦਾਤਾ ਦਾ। ਇਹ video ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ viral ਹੋ ਰਹੀ ਹੈ। viral video ਤੋਂ ਬਾਅਦ ਮਦਦ ਦੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਕਿ ਕੰਗਣਾ ਰਨੌਤ ਦੀਆਂ ਸੁਰੱਖਿਆ ਨੂੰ ਵਧਾ ਦਿੱਤਾ ਗਿਆ। ਹਾਲਾਂਕਿ ਇਸ ਬਾਰੇ ਕਿਸੇ ਤਰ੍ਹਾਂ ਦਾ ਕੋਈ ਵੀ ਪੁਸ਼ਟੀ ਸਾਹਮਣੇ ਨਹੀਂ ਆਈ ਹੈ। ਲਗਾਤਾਰ ਐਮਪੀ ਕੰਗਣਾ ਰਨੌਤ ਵਿਵਾਦਾਂ ਦੇ ਵਿੱਚ ਘਿਰਦੀ ਹੋਈ ਦਿਖਾਈ ਦੇ ਰਹੀ ਹੈ।